ਦੂਰ ਕਿਉਂ ਜਾਈਏ, ਇੱਕ ਸੱਜਣ ਨੇ ਇੱਕ ਦਫਾ ਮੈਨੂੰ ਕਹਿ ਦਿੱਤਾ ਸੀ ਅਰਬ ਦੇਸ਼ ਵਿੱਚ, ਕਿਧਰੇ ਮੇਰੇ ਲੇਖ ਪੜ੍ਹ ਕੇ ਉਰਦੂ ਅਖਬਾਰ ਦੇ ਵਿੱਚ, ਮਸਕੀਨ ਜੀ ਹਮਾਰਾ ਅੱਲਾ ਬਹੁਤ ਬੜਾ ਹੈ, ਬਹੁਤ ਬੜਾ ਹੈ। देखो रेत में से तेल निकल रहा है, हम अमीर हो गए, सारी दुनिया की दौलत यहां आ रही है, हमारा अल्लाह बहुत बड़ा है, बड़ा संपन्न है। ਮੈਂ ਵੀ ਲੰਬੀ ਚੌੜੀ ਉਹਦੇ ਸਾਹਮਣੇ ਵਾਰਤਾ ਛੇੜ ਦਿੱਤੀ। ਮੈਂ ਕਿਹਾ ਤੇਲ ਨਿਕਲਦਾ ਪਿਆ 30-40 ਸਾਲ ਤੋਂ, ਜਦ ਨਹੀਂ ਨਿਕਲਦਾ ਸੀ ਉਦੋਂ ਕਿਤਨੀ ਭੁੱਖਮਰੀ ਸੀ, ਉਦੋਂ ਫਿਰ ਅੱਲਾ ਬੜਾ ਗਰੀਬ ਸੀ, ਫਿਰ ਉਦੋਂ ਫਿਰ ਅੱਲਾ ਬੜਾ ਭੁੱਖਾ ਸੀ, ਉਦੋਂ ਫਿਰ ਅੱਲਾ ਬੜਾ ਕਮਜ਼ੋਰ ਸੀ, ਤੇ ਹੁਣ ਤਾਕਤਵਰ ਹੋ ਗਿਆ ਅੱਲਾ। ਕੁਝ ਹੋਰ ਗੱਲਾਂ ਕੀਤੀਆਂ ਤੇ ਮੈਂ ਉਸ ਦਾ ਜਵਾਬ ਦਿੱਤਾ। ਮੈਨੂੰ ਕਹਿਣ ਲੱਗਾ ਸ਼ਰਾ ਕਾ ਕਾਨੂੰਨ ਹੈ, ਆਪ ਕਿਆ ਕਰ ਰਹੇ ਹੈ? ਤੇ ਮੈਂ ਕਿਹਾ ਤੂੰ ਵੀ ਖਾਮੋਸ਼ ਰਹੇ, ਆਪਾਂ ਵੀ ਖਾਮੋਸ਼। ਜੋ ਸੱਚ ਹੈ ਉਹ ਕੇਵਲ ਮੇਰਾ ਨਹੀਂ, ਜੋ ਕੇਵਲ ਮੇਰਾ ਹੈ ਉਹ ਸੱਚ ਵੀ ਨਹੀਂ। ਜੋ ਖੁਦਾ ਹੈ ਉਹ ਕੇਵਲ ਮੇਰਾ ਨਹੀਂ, ਔਰ ਜੋ ਕੇਵਲ ਮੇਰਾ ਹੈ ਉਹ ਖੁਦਾ ਵੀ ਨਹੀਂ। ਨਮਸਤੰ ਅਮਜਬੇ ਨਮਸਤਸਤ ਅਜਬੇ। ਮਜ਼ਹਬ ਕੀ ਹੈ? ਇੱਕ ਰਸਤਾ। ਨਦੀਆਂ ਜਿਨ੍ਹਾਂ ਜਿਨ੍ਹਾਂ ਰਸਤਿਆਂ ਚੋਂ ਲੰਘ ਕੇ ਜਾਂਦੀਆਂ, ਰਸਤਾ ਤੇ ਚਾਹੀਦਾ ਹੈ। ਮਜ਼ਹਬ ਕੀ ਹੈ? ਮਨ ਜਿਨ੍ਹਾਂ ਜਿਨ੍ਹਾਂ ਰਸਤਿਆਂ ਤੋਂ ਲੰਘ ਕੇ ਪ੍ਰਭੂ ਵਿੱਚ ਲੀਨ ਹੋਵੇ, ਲੀਨ ਹੋ ਗਿਆ ਤੇ ਰਸਤਾ ਖੋ ਜਾਂਦਾ ਹੈ, ਮਜ਼ਹਬ ਖੋ ਜਾਂਦਾ ਹੈ। ਅਗਰ ਕੋਈ ਇਹ ਆਖੇ ਮੈਂ ਪੂਰਨ ਪੁਰਖ ਹਾਂ ਤੇ ਮੇਰਾ ਇਹ ਮਜ਼ਹਬ ਹੈ, ਤਾਂ ਮੇਰਾ ਕਹਿਣਾ ਹੁੰਦਾ ਇਹਨਾਂ ਦੋਹਾਂ 'ਚ ਇੱਕ ਗੱਲ ਆ ਗਿਆ, ਤੇ ਤੂੰ ਪੂਰਨ ਪੁਰਖ ਹੈ ਜਾਂ ਫਿਰ ਤੇਰਾ ਫਲਾਣਾ ਮਜ਼ਹਬ ਹੈ। ਇਹ ਦੋਵੇਂ ਗੱਲਾਂ ਇਕੱਠੀਆਂ ਨਹੀਂ ਆਉਂਦੀਆਂ, ਨਹੀਂ ਆਉਂਦੀਆਂ। ਇਤਨੀ ਗੱਲ ਵੀ ਮੈਂ ਤੁਹਾਨੂੰ ਇਸ ਵਾਸਤੇ ਕਹਿ ਰਿਹਾ, ਤੁਸੀਂ ਮਹਾਂਪੁਰਸ਼ਾਂ ਨੂੰ ਸੁਣਦੇ ਹੋ, ਸਿਆਣੇ ਤਾਂ ਕਹਿ ਰਿਹਾ। ਹਰ ਇੱਕ ਦੇ ਤੇ ਇਤਨਾ ਹਾਜ਼ਮਾ ਵੀ ਨਹੀਂ ਆਉਂਦਾ, ਉਲਟੀਆਂ ਕਰਨ ਲੱਗ ਪੈਂਦੇ ਨੇ। ਆਪਣੇ ਕੱਪੜੇ ਵੀ ਖਰਾਬ ਕਰਦੇ ਨੇ, ਮੇਰੇ ਵੀ ਖਰਾਬ ਕਰ ਛੱਡਦੇ ਨੇ, ਉਲਟੀਆਂ ਜੋ ਕਰਦੇ ਨੇ। ਧਰਮ ਦੀ ਸਾਧਨਾ ਮਨ ਦੀ ਸਾਧਨਾ। ਤਨ ਦੇ ਸਵਾਸ ਚੱਲਦੇ ਨੇ, ਮਨ ਦੇ ਚ ਵਾਸ਼ਨਾ ਚੱਲਦੀ ਹੈ। ਵਾਸ਼ਨਾ ਕਿਸ ਦੀ ਚੱਲਦੀ ਹੈ? ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਉਹਦੀ ਚੱਲਦੀ ਹੈ। ਜੋ ਮੇਰੇ ਕੋਲ ਨਹੀਂ ਹੈ ਉਹਦੀ ਵਾਸ਼ਨਾ ਹੁੰਦੀ ਹੈ। ਵਾਸ਼ਨਾ ਮੰਗ ਕਰਦੀ ਹੈ ਜੋ ਨਹੀਂ ਹੈ।
ਜੋ ਨਹੀਂ ਹੈ ਉਹ ਵੀ ਹੋ ਜਾਏ, ਵਾਸ਼ਨਾ ਫਿਰ ਅੱਗੇ ਚਲੀ ਜਾਂਦੀ ਹੈ ਜੋ ਹੁਣ ਵੀ ਨਹੀਂ ਹੈ। ਵਾਸ਼ਨਾ ਸਦਾ ਭੁੱਖੀ ਰਹਿੰਦੀ ਹੈ। ਹੋਰ ਵੀ ਸੁਣ ਲਓ, ਵਾਸ਼ਨਾ ਦੇ ਤਿੰਨ ਕੇਂਦਰ ਨੇ: ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਅਹੰਕਾਰ ਵਾਸ਼ਨਾ ਪ੍ਰਭਤਾ ਮੰਗਦੀ ਹੈ, ਲੋਭ ਵਾਸ਼ਨਾ ਧਨ ਸੰਪਦਾ ਮੰਗਦੀ ਹੈ, ਕਾਮ ਵਾਸ਼ਨਾ ਰੰਗ ਰੂਪ ਮੰਗਦੀ ਹੈ। ਜਿਹੜਾ ਇਸ ਵਾਸ਼ਨਾ ਦੀ ਪੂਰਤੀ ਦੇ ਸਹਾਇਕ ਹੋਵੇ, ਮਦਦਗਾਰ ਹੋਵੇ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਹੈ, ਸਾਡੇ ਹੰਕਾਰ ਨੂੰ ਪੱਠੇ ਪਾਉਂਦਾ ਹੈ, ਸਾਡੀ ਲੋਭ ਪੂਰਤੀ ਦੇ ਵਿੱਚ ਮਦਦ ਕਰਦਾ ਹੈ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ। ਤੇ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਕਾਮ ਵਾਸਨਾ, ਲੋਭ ਵਾਸਨਾ, ਹੰਕਾਰ ਵਾਸਨਾ ਦੀ ਪੂਰਤੀ ਦੇ ਵਿੱਚ ਰੁਕਾਵਟ ਖੜੀ ਕੀਤੀ ਹੋਵੇਗੀ, ਵਰਨਾ ਕ੍ਰੋਧ ਦਾ ਹੋਰ ਕੋਈ ਮਤਲਬ ਨਹੀਂ। ਕ੍ਰੋਧ ਹਰ ਵਕਤ ਨਹੀਂ ਆਉਂਦਾ ਤੇ ਮੋਹ ਵੀ ਹਰ ਵਕਤ ਨਹੀਂ ਆਉਂਦਾ। ਗੁਸਤਾਖੀ ਮਾਫ, ਹਰ ਵਕਤ ਅੰਦਰ ਕਾਮ ਹੁੰਦਾ ਹੈ, ਲੋਭ ਹੁੰਦਾ ਹੈ, ਅਹੰਕਾਰ ਹੁੰਦਾ ਹੈ, ਹਰ ਵਕਤ ਹੁੰਦਾ ਹੈ। ਇਹੀ ਮਨ ਦੀ ਜ਼ਿੰਦਗੀ ਹੈ। ਲੋਭ ਵਾਸ਼ਨਾ, ਕਾਮ ਵਾਸ਼ਨਾ, ਅਹੰਕਾਰ ਵਾਸ਼ਨਾ, ਸਵਾਸਾਂ ਦਾ ਪ੍ਰਵਾਹ ਤਨ ਦੀ ਜ਼ਿੰਦਗੀ ਹੈ, ਵਾਸ਼ਨਾ ਦਾ ਪ੍ਰਵਾਹ ਮਨ ਦੀ ਜ਼ਿੰਦਗੀ ਹੈ। ਚਲਦੇ ਹੋਏ ਸਵਾਸ ਰੁਕ ਜਾਣ ਤਨ ਦੀ ਮੌਤ, ਚਲਦੀ ਹੋਈ ਵਾਸ਼ਨਾ ਰੁਕ ਜਾਏ ਮਨ ਦੀ ਮੌਤ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ। ਜੋ ਹੈ ਉਹਨੂੰ ਦੇਖਦੀ ਨਹੀਂ, ਉਹਨੂੰ ਸਿਰਫ ਸੰਤੋਖ ਦੇਖ ਸਕਦਾ ਹੈ, ਸਬਰ ਦੇਖ ਸਕਦਾ, ਉਹਨੂੰ ਸਿਰਫ ਸੰਤੁਸ਼ਟੀ ਦੇਖ ਸਕਦੀ ਹੈ, ਵਾਸ਼ਨਾ ਨਹੀਂ ਦੇਖਦੀ। ਵਾਸ਼ਨਾ ਤੇ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ। ਪਿੰਡ ਦਾ ਸਰਪੰਚ ਹੈ ਪਰ ਨਿਗਾਹਾਂ ਨੇ ਐਮਐਲਏ ਤੇ, ਵਾਸ਼ਨਾ ਅੱਗੇ ਚਲੀ ਗਈ। ਐਮਐਲਏ ਬਣ ਗਿਆ, ਵਾਸ਼ਨਾ ਐਮਪੀ ਦੀ। ਐਮਪੀ ਬਣ ਗਿਆ, ਵਾਸ਼ਨਾ ਮਿਨਿਸਟਰ ਦੀ।
ਰੋਜ਼ ਰੋਜ਼ ਮਨੁੱਖ ਛੋਟਾ ਹੁੰਦਾ ਜਾ ਰਿਹਾ ਹੈ, ਰੋਜ਼ ਰੋਜ਼ ਮਨੁੱਖ ਦੀ ਵਾਸ਼ਨਾ ਵੱਡੀ ਹੁੰਦੀ ਜਾ ਰਹੀ ਹੈ। ਮਨੁੱਖ ਛੋਟਾ ਹੁੰਦਾ ਜਾ ਰਿਹਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਮਿਨਿਸਟਰ ਬਣ ਗਿਆ, ਵਾਸ਼ਨਾ ਚੀਫ ਮਿਨਿਸਟਰ ਦੀ, ਜ਼ਿੰਦਗੀ ਛੋਟੀ ਹੁੰਦੀ ਜਾ ਰਹੀ ਹੈ ਰੋਜ਼ ਰੋਜ਼। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਮਨੁੱਖ ਵੱਡਾ ਨਹੀਂ ਹੋ ਰਿਹਾ, ਇਸ ਚੱਕਰ 'ਚ ਨਾ ਪੈਣਾ। ਰੋਜ਼ ਰੋਜ਼ ਛੋਟਾ ਹੋ ਰਿਹਾ। ਚਲੋ ਇੱਕ ਬੰਦਾ 100 ਸਾਲ ਦੀ ਉਮਰ ਲੈ ਕੇ ਆਇਆ, ਚਲੋ ਇੰਜ ਕਹਿ ਲਈਏ, ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਇੱਕ ਦਿਨ ਘਟ ਗਿਆ ਕਿ ਵੱਧ ਗਿਆ? ਉਹ ਤੇ ਘਟ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਤੇ ਘਟ ਰਿਹਾ, ਮਨੁੱਖ ਰੋਜ਼ ਰੋਜ਼ ਛੋਟਾ ਹੋ ਰਿਹਾ। ਹਾਂ, ਇਹਦਾ ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ, ਮਨੁੱਖ ਛੋਟਾ ਹੋ ਰਿਹਾ। ਇਹਦਾ ਪਰਿਵਾਰ ਵੱਡਾ ਹੋ ਰਿਹਾ ਹੋਵੇਗਾ, ਮਨੁੱਖ ਛੋਟਾ ਹੋ ਰਿਹਾ। ਇਹਦੀਆਂ ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣਗੀਆਂ, ਮਨੁੱਖ ਛੋਟਾ ਹੋ ਰਿਹਾ। ਪਰਿਵਾਰ ਦਾ ਪਸਾਰਾ, ਕਾਰੋਬਾਰ ਦਾ ਪਸਾਰਾ, ਪ੍ਰਭਤਾ ਦੇ ਪਸਾਰੇ ਨੂੰ ਵੇਖ ਕੇ ਮਨ ਫੈਲੇਗਾ, ਵਾਸ਼ਨਾ ਹੋਰ ਵਧੇਗੀ। ਇਹ ਮਨੁੱਖ ਪ੍ਰਭੂ ਚਿੰਤਨ ਨਹੀਂ ਕਰ ਸਕਦਾ। ਪ੍ਰਭੂ ਚਿੰਤਨ ਕਿਸ ਨੇ ਕਰਨਾ ਹੈ? ਮੈਂ ਛੋਟਾ ਹੋ ਰਿਹਾ, ਛੋਟਾ ਹੋ ਰਿਹਾ। ਸਿਰਫ ਛੋਟਾ ਹੀ ਨਹੀਂ ਹੋ ਰਿਹਾ, ਮਿਟ ਜਾਵਾਂਗਾ। ਇੱਥੋਂ ਧਰਮ ਦੀ ਸਾਧਨਾ ਆਰੰਭ ਹੁੰਦੀ। ਇਸ ਖਿਆਲ ਤੋਂ ਪ੍ਰਭੂ ਚਿੰਤਨ ਚੱਲੇਗਾ ਜਾਂ ਨਹੀਂ ਚੱਲੇਗਾ, ਤੇ ਵਾਸ਼ਨਾ ਚੱਲੇਗੀ। ਮੇਰਾ ਕਾਰੋਬਾਰ ਵੱਡਾ ਹੋ ਰਿਹਾ ਹੈ, ਇਸ ਵਾਸਤੇ ਮੈਂ ਵੀ ਵੱਡਾ ਹੋ ਰਿਹਾ। ਨਹੀਂ, ਕਾਰੋਬਾਰ ਵੱਡਾ ਹੋ ਰਿਹਾ, ਤੂੰ ਛੋਟਾ ਹੋ ਰਿਹਾ। ਕਾਰੋਬਾਰ ਤੇ ਰਹਿ ਜਾਏਗਾ, ਤੂੰ ਨਹੀਂ ਰਹੇਗਾ। ਮੇਰਾ ਪਰਿਵਾਰ ਵੱਡਾ ਹੋ ਰਿਹਾ ਤਾਂ ਮੈਂ ਵੀ ਵੱਡਾ ਹੋ ਰਿਹਾ। ਨਹੀਂ, ਪਰਿਵਾਰ ਵੱਡਾ ਹੋ ਰਿਹਾ, ਤੂੰ ਛੋਟਾ ਹੋ ਰਿਹਾ। ਪਰਿਵਾਰ ਤੇ ਰਹਿ ਜਾਏਗਾ, ਤੂੰ ਨਹੀਂ ਰਹੇਗਾ। ਮੇਰੀਆਂ ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਨੇ, ਮੈਂ ਵੱਡਾ ਹੋ ਰਿਹਾ। ਕਤਈ ਨਹੀਂ, ਤੂੰ ਛੋਟਾ ਹੋ ਰਿਹਾ, ਤੂੰ ਮਿਟ ਜਾਏਗਾ, ਇਹ ਮਹਿਲ ਮਾੜੀਆਂ ਰਹਿਣਗੀਆਂ। ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ। ਮਨੁੱਖ ਨੂੰ ਜਿਸ ਦਿਨ ਛੋਟਾ ਹੋਣਾ ਦਿਖਾਈ ਦਿੰਦਾ ਹੈ, ਉਸ ਦਿਨ ਬੈਰਾਗ ਪੈਦਾ ਹੁੰਦਾ ਹੈ, ਉਸ ਤੋਂ ਪਹਿਲੇ ਨਹੀਂ। ਜਿਸ ਦਿਨ ਮੌਤ ਦਿਖਾਈ ਦਿੰਦੀ ਹੈ, ਪਰਮ ਬੈਰਾਗ। ਹਾਡ ਜਲੇ ਜਿਉ ਲਾਕੜੀ, ਕੇਸ ਜਲੇ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਉਦ ਆਸ ਦੇ ਅੱਖਰੀ ਅਰਥ ਨੇ ਉਦ ਆਸਣ, ਆਪਣੇ ਕੋਲ ਆਸਣ।
ਤੇ ਆਪਣੇ ਨੇੜੇ ਕੌਣ ਹੋਵੇਗਾ? ਜੋ ਸਭ ਤੋਂ ਨਿਰਾਸ਼ ਹੈ। ਨਿਰਾਸ਼ ਹੋਣਾ, ਉਦਾਸ ਹੋਣਾ, ਇਹ ਦੋਵੇਂ ਬਿਰਤੀਆਂ ਇਕੱਠੀਆਂ ਰਹਿੰਦੀਆਂ। ਜਦ ਮੈਂ ਸਾਰਿਆਂ ਨਾਲ ਆਸਾ ਦੀ ਡੋਰੀ ਜੋੜੀ ਹੋਈ ਹੈ ਤਾਂ ਮੈਂ ਸਾਰਿਆਂ ਦੇ ਨੇੜੇ ਆ, ਆਪਣੇ ਤੋਂ ਦੂਰ, ਮੈਂ ਉਦਾਸ ਨਹੀਂ ਹਾਂ। ਪਰ ਜਦ ਮੈਂ ਸਾਰਿਆਂ ਨਾਲ ਆਸਾ ਦੀ ਡੋਰੀ ਤੋੜ ਦਿੱਤੀ ਤਾਂ ਮੈਂ ਉਦਾਸ ਹੋ ਗਿਆ। ਹੁਣ ਜਿਹੜਾ ਉਦਾਸ ਹੈ, ਆਪਣੇ ਨੇੜੇ ਹੈ, ਉਹੀ ਸੁਣ ਸਕਦਾ ਹੈ। ਸੁਣਾਉਣ ਵਾਸਤੇ ਧਿਆਨ ਦੂਜੇ ਤੇ ਰੱਖਣਾ ਪੈਂਦਾ, ਸੁਣਨ ਵਾਸਤੇ ਧਿਆਨ ਆਪਣੇ ਨੇੜੇ।